ਮੇਰੇ ਬੇਟੇ ਨੂੰ ਉਹਨਾਂ ਨੇ ਘਰੋਂ ਖੜਿਆ, ਘਰੋਂ ਸੱਦ ਕੇ ਆਂਦੇ ਪਿਆਰ ਨਾਲ ਗੱਲ ਕੀਤੀ ਉਹਨਾਂ ਨੇ, ਬੜੀ ਜੱਫੇ 'ਚ ਪਾ ਕੇ ਲੈ ਗਏ ਨੇ। ਅਸੀਂ ਬਾਹਰ ਬੈਠੇ ਆਂ, ਅਸੀਂ ਕੋਈ ਗੱਲ ਨਹੀਂ ਕੀਤੀ ਉਹਨਾਂ ਨੂੰ। ਅਸੀਂ ਕਿਹਾ ਸ਼ਾਇਦ ਯਾਰੀ ਦੋਸਤੀ ਵਿੱਚ ਕੋਈ ਗੱਲ ਇਹਨਾਂ ਨੇ ਕਰਨੀ ਗਈ ਏ। ਉਹ ਅੰਦਰ ਗਏ ਨੇ, ਅੰਦਰ ਜਾ ਕੇ ਉਹਨਾਂ ਨੇ ਦਰਵਾਜ਼ਾ ਬੰਦ ਕਰ ਲਿਆ। ਮੇਰੇ ਬੇਟੇ ਨੂੰ ਅੰਦਰ ਖੜ ਕੇ ਦਾਤਰ ਉਹਦੇ ਪਹਿਲੇ ਗੁੱਟ ਤੇ ਡੇ ਰੱਖਣ ਕਿ ਅਸੀਂ ਤੇਰੇ ਗੁੱਟ ਵੱਢ ਦੇਣੇ ਨੇ, ਤੇਰੇ ਪੈਰ ਵੱਢ ਦੇਣੇ ਨੇ। ਉਹਨਾਂ ਨੂੰ ਕੋਈ ਕਾਰਨ ਨੀ ਗਾ, ਉਹ ਕਿਸੇ ਦੇ ਘਰ ਕੰਮ ਵਾਸਤੇ ਗਏ ਨੇ, ਲੱਕੜ ਦਾ ਕੰਮ ਕਰਨ ਡੇ ਦੇ ਸੀ ਉਹਨਾਂ ਦੇ ਘਰ। ਉਹ ਬਾਹਰ ਆਣ ਕੇ ਕੋਈ ਗੱਲਬਾਤ ਆਪੋ ਚ ਹੱਸ ਖੇਡਣ ਡੇ ਤੇ ਕੋਈ ਗੱਲ ਕਰਦੇ ਹੋਣਗੇ ਤੇ ਉਹਨਾਂ ਨੇ ਕਿਹਾ ਜੀ ਸਾਨੂੰ ਇਹ ਟਾਂਚਾ ਲਾਉਂਦੇ ਨੇ। ਇਹ ਆਪਣੇ ਮਹੱਲੇ ਦੇ ਹੈਗੇ ਨੇ, ਕੀ ਨਾਮ ਉਹ ਹੈਗਾ ਜੇ ਸਿਕੰਦਰ ਹੈਗਾ ਜੇ, ਇੱਕ ਦੂਸਰਾ ਰਾਜੂ ਹੈਗਾ ਜੇ, ਬਰਖਾ ਹੈਗਾ ਜੇ। ਇਹ ਤਿੰਨੇ ਪਿਓ ਪੁੱਤਾਂ ਨੇ ਸਾਡੇ ਇੱਟ ਰੋੜਾ ਬੜਾ ਛੱਡਿਆ ਏ ਨਜਾਇਜ਼। ਸਾਡੇ ਮੁੰਡੇ ਨੂੰ ਕਹਿੰਦਾ ਇਹਨਾਂ ਨੇ, ਯਾਨੀ ਕਿ ਮੇਰੇ ਮੁੰਡੇ ਮੇਰੀ ਭੈਣ ਦੀ ਇਹਨਾਂ ਨੇ ਚੈਨ ਲਾ ਲਈ ਏ, ਕੀ ਨਾਮ ਮੁੰਦਰੀ ਲਾ ਲਈ ਏ, ਇਸ ਤਰ੍ਹਾਂ। ਤੇ ਅਸੀਂ ਗਏ ਆ, ਸਾਡੇ ਪ੍ਰਧਾਨ ਜਿਹੜਾ ਏ ਉਹਨਾਂ ਨੂੰ ਉਹਨਾਂ ਨੇ ਅੱਗੋਂ ਉਲਟ ਬੋਲਣ ਲੱਗ ਪਏ, ਤੁਸੀਂ ਇੱਥੇ ਚਿੱਟਾ ਵੇਚਦੇ ਜੇ, ਨਸ਼ਾ ਵੇਚਦੇ ਹੈਗੇ ਜੇ। ਉਹ ਸਵੇਰੇ ਫਿਰ ਇਹਨਾਂ ਨੇ ਮੁਲਾਜ਼ਮ ਨੂੰ ਰਾਤੀ ਉਹ ਬੋਲੇ ਨੇ, ਉਹਨਾਂ ਨੂੰ ਮੁਲਾਜ਼ਮਾਂ ਨੇ ਸਾਡੇ ਮੁੰਡੇ ਨੂੰ, ਪ੍ਰਧਾਨ ਨੂੰ ਬੋਲਣ ਨਹੀਂ ਦਿੱਤਾ ਉੱਥੇ।
ਥਾਣੇ ਗਿਆ, ਰਿਪੋਰਟ ਸਾਰੀ ਮਤਲਬ ਸੁਲ੍ਹਾ ਕਰਵਾਉਣ ਗਏ ਆ। ਉਹਨਾਂ ਨੇ ਉੱਥੇ ਧਮਕੀ ਲਾਈ ਹੈ ਕਿ ਤੇਰਾ ਮੈਂ ਗੁੱਟ ਗਰਦਨ ਮਤਲਬ ਧੋਣ ਲਾਣੀ ਹੈ, ਇਸ ਤਰ੍ਹਾਂ ਬੋਲੇ ਨੇ। ਤੇ ਬਾਅਦ ਵਿੱਚ ਉਹਨਾਂ ਨੇ ਕਿਹਾ ਹੈ ਕਿ ਸਵੇਰੇ ਫਿਰ ਬਾਅਦ ਚੋਂ ਮੇਰੇ ਆਪਾਂ ਰਾਤੀ ਆ ਗਏ ਸਾਰੇ, ਸਾਰੀ ਗੱਲ ਖਤਮ ਹੋ ਗਈ ਹੈ। ਸਵੇਰੇ ਮੇਰੇ ਹਸਬੈਂਡ ਨੇ ਗੇਟ ਖੋਲਿਆ, ਗੇਟ ਖੋਲ ਕੇ ਹਲੇ ਇੱਥੇ ਬੂਹੇ ਦੇ ਵਿੱਚ ਇੱਕ ਲੱਤ ਅੰਦਰ ਤੇ ਉਹਨਾਂ ਨੇ ਫਟਾਫਟ ਆਣ ਕੇ ਦਾਤਰ ਮਾਰਿਆ, ਬਾਂਹ ਧੋਣ ਤੇ ਮਾਰਨ ਲੱਗਿਆ ਤੇ ਉਹਨਾਂ ਨੇ ਜਲਦੀ ਬਾਂਹ ਕਰ ਲਈ ਤੇ ਬਾਂਹ ਤੇ ਵੱਜ ਗਿਆ। ਉਹਨਾਂ ਦੀ ਹੁਣ ਖੂਨ ਨਹੀਂ ਬੰਦ ਹੋ ਰਿਹਾ ਉਹਨਾਂ ਦਾ, ਹੁਣ ਪਤਾ ਨਹੀਂ ਮਤਲਬ ਮੂਵਮੈਂਟ ਨਹੀਂ ਹੋ ਰਹੀ ਦੋ ਉਂਗਲਾਂ ਦੀ।
ਡਾਕਟਰ ਕੀ ਕਹਿੰਦੇ ਨੇ?
ਡਾਕਟਰ ਕਹਿੰਦੇ ਕਿ ਆਪਰੇਸ਼ਨ ਹੋਏਗਾ।
ਅੱਛਾ ਜੀ। ਤੇ ਜਿਹੜੀ ਪਾਰਟੀ ਦੇ ਵੱਲੋਂ ਇਹ ਕੰਮ ਕੀਤਾ ਗਿਆ, ਉਹ ਪਾਰਟੀ ਕਿੱਥੇ ਹੈ ਜੀ ਹੁਣ?
ਉਹ ਹੁਣ ਭਗੌੜੇ ਹੋਏ ਆ, ਭੱਜੇ ਹੋਏ ਆ।
ਕੌਣ ਹੈ ਉਹ? ਗੈਂਗਸਟਰ ਹੈ ਕੋਈ ਜਾਂ ਕੌਣ ਹੈ ਉਹ?
ਨਹੀਂ, ਗੈਂਗਸਟਰ ਨਹੀਂ ਹੈ, ਮਤਲਬ ਨਸ਼ਾ ਕਰਦੇ ਮਹੱਲੇ ਦੇ ਹੀ ਆ। ਉਹਨਾਂ ਨੇ ਨਸ਼ੇ ਵਿੱਚ ਇਹ ਸਾਰਾ ਕੀਤਾ ਜੀ।
ਕੀ ਨਾਮ ਉਹਨਾਂ ਦਾ?
ਨਾਮ ਉਹਨਾਂ ਦਾ, ਇੱਕ ਮੁੰਡੇ ਦਾ ਨਾਮ ਵੱਡੇ ਦਾ ਰਾਜੂ ਜੇ, ਛੋਟੇ ਦਾ ਸਿਕੰਦਰ ਹੈ। ਹਾਂਜੀ।
ਹੁਣ ਤੁਸੀਂ ਕੀ ਮੰਗ ਕਰਦੇ ਜੇ?
ਸਾਨੂੰ ਇਨਸਾਫ ਚਾਹੀਦਾ।
ਤੇ ਪੁਲਿਸ ਦੇ ਵੱਲੋਂ ਰਾਤ ਦੀ ਹੁਣ ਤੱਕ ਕੀ ਕਾਰਵਾਈ ਕੀਤੀ ਗਈ ਆ?
ਪੁਲਿਸ ਵਾਲੇ ਆਏ ਆ, ਚੱਕਰ ਚੁੱਕਰ ਲਗਾ ਕੇ ਚੱਲ ਗਿਆ। ਉਹਨਾਂ ਨੇ ਰਾਤੀ ਇੱਟ ਰੋੜਾ ਚਲਾਇਆ, ਠੀਕ ਹੈ। ਉਧਰ ਵੀ ਮਹੱਲੇ ਦੇ ਵੀ ਹੈਗੇ ਆ, ਉਹ ਵੀ ਉੱਥੇ ਹੀ ਆ। ਉਹਨਾਂ ਦੇ ਏਸੀ ਉਸੀ ਤੋੜੇ ਨੇ, ਸਾਰਾ ਕੁਝ ਤੋੜ ਭੰਨ ਕੀਤੀ ਹੈ, ਕੱਚ ਵਗੈਰਾ ਖਿਲਰੇ ਨੇ।
ਮੇਰਾ ਜੀ ਨਾਮ ਹੈਗਾ ਸੁਖਦੇਵ ਸਿੰਘ।
ਕਿੱਥੋਂ ਦੇ ਰਹਿਣ ਵਾਲੇ?
ਅਸੀਂ ਜੀ ਛੋਟਾ ਹਰੀਪੁਰਾ, ਏਕਤਾ ਨਗਰ, ਗਲੀ ਨੰਬਰ 6 ਦੇ ਇੱਥੇ ਜਿੱਥੇ ਆਪਾਂ ਇਸ ਵੇਲੇ ਖੜੇ।
ਕੀ ਗੱਲ ਹੋਈ ਹੈ?
ਗੱਲ ਇਹ ਹੋਈ ਆ ਜੀ, ਬੇਨਤੀ ਆ ਮੇਰੀ ਇਹ ਵੀ ਮੈਂ ਰਿਕਸ਼ਾ ਚਲਾਉਣ ਦਾ ਕੰਮ ਕਰਦਾ। ਮੈਂ 9:30 ਵਜੇ ਘਰ ਆਇਆ ਤੇ ਆਣ ਕੇ ਆਵੇ ਚੁੱਲ੍ਹਾ ਬਾਲਿਆ ਵਾ, ਇਹਦੀ ਵੀ ਤਸਵੀਰ ਤੁਸੀਂ ਲਾ ਸਕਦੇ ਹੋ। ਉਹਦੇ ਵਿੱਚ ਮੈਂ ਚਾਹ ਬਣਾਉਣ ਲੱਗਾ ਤੇ ਆਪਣਾ ਰੋਟੀ ਖਾਣ ਲੱਗਾ। ਇੰਨੇ ਨੂੰ ਬਾਹਰੋਂ ਆਏ ਆ, ਉਹਨਾਂ ਨੇ ਆਣ ਕੇ ਤੇ ਆ ਮਾਰਨਾ ਚਾਲੂ ਕਰਤਾ, ਜਿਹਦੇ ਨਾਲ ਗੇਟ ਦੀਆਂ ਸਾਰਾ ਟੁੱਟਾ ਵਾ ਤੇ ਉਧਰ ਵੀ ਉਹਨਾਂ ਨੇ ਇੱਟਾਂ ਮਾਰਨੀਆਂ ਚਾਲੂ ਕਰ ਦਿੱਤੀਆਂ, ਜਿਹਦੇ ਨਾਲ ਉਹ ਨਵਾਂ ਲੱਗਾ ਹੋਇਆ ਗੇਟ ਸਾਰਾ ਟੁੱਟ ਗਿਆ। ਫੇਰ ਮੁੜ ਕੇ ਅਸੀਂ 112 ਦੇ ਉੱਤੇ ਦਿੱਤੀ ਆ ਫੋਨ ਦੇ ਉੱਤੇ ਐਪਲੀਕੇਸ਼ਨ। ਉਹਨਾਂ ਨੇ ਮੁਲਾਜ਼ਮ ਸਾਹਿਬ ਭੇਜੇ ਆ, ਗੇਟ ਹਕੀਮਾਂ ਤੋਂ ਪੁਲਿਸ ਪਾਰਟੀ ਆਈ ਆ, ਉਹਨਾਂ ਨੇ ਬਾਹਰਲਾ ਗੇਟ ਕੱਢ ਕੇ ਮੈਨੂੰ ਵੀ ਕੱਢਿਆ। ਤੇ ਉਹ ਜਦੋਂ ਮੈਂ ਬਾਹਰ ਨਿਕਲਿਆ, ਇਹ ਪ੍ਰੀਤ ਕੁਮਾਰ ਤੇ ਜਿਹੜਾ ਇੱਕ ਸਾਬੀ ਆ ਸਾਡੇ ਸਾਹਮਣੇ, ਇਹ ਤੇ ਹੋਰ ਇਹਨਾਂ ਦੇ ਨਾਲ ਬੰਦੇ, ਉਹਨਾਂ ਦੇ ਸਾਹਮਣੇ ਵੀ ਮੈਨੂੰ ਇਹਨਾਂ ਨੇ ਧੱਕਾ ਮਾਰ ਕੇ ਤੇ ਮੇਰੇ ਚਪੇੜ ਮਾਰੀ ਤੇ ਮੈਂ ਡਿੱਗ ਪਿਆ, ਜਿਹਦੇ ਨਾਲ ਮੇਰੀ ਆ ਬਾਂਹ ਦੇ ਉੱਤੇ ਜਿਹੜੀ ਆ ਜ਼ੋਰ ਆਇਆ ਤਾਂ ਚੀਜ਼ ਨਹੀਂ ਫੜੀ ਜਾਂਦੀ, ਭਾਵੇਂ ਮੈਂ ਇਹਦੀ MLR ਨਹੀਂ ਕਟਾਈ। ਉਹਨਾਂ ਮੁਲਾਜ਼ਮਾਂ ਨੇ ਜਿਹੜੇ ਪਹਿਲੇ ਮੁੰਡੇ ਤੇ ਵੱਜੀ ਸੀ, ਜਿਹਨੂੰ ਇਹਨਾਂ ਘਰੋਂ ਬੁਲਾ ਕੇ ਇਕੱਲੇ ਨੂੰ, ਜਿਹਦੇ ਵੱਲੋਂ ਇਹ ਆਂਦੇ ਉਹ ਲੱਕੜ ਦਾ ਕੰਮ ਕਰਦਾ, ਉਹਦੀ ਘਰ ਵਾਲੀ ਨਹੀਂ, ਬੇਟਾ ਉਹਦਾ 6ਵੀਂ 7ਵੀਂ ਚ ਪੜ੍ਹਦਾ, ਤੇ ਉਹਨੂੰ ਇਹਨਾਂ ਬੁਲਾ ਕੇ ਬਾਹਰ ਇੱਥੇ ਕੁੱਟਿਆ ਆ। ਨਾਲ ਦੇ ਗਵੰਡੀਆਂ ਨੇ ਨਾ, ਮੈਂ ਨਹੀਂ ਵੇਖਿਆ ਇਹ ਨਾਲ ਦੇ ਗਵਾਂਢੀਆਂ ਨੇ ਉਹਨੂੰ ਧੂ ਕੇ ਆਪਣੇ ਅੰਦਰ ਵਾੜਿਆ। ਹੁਣ ਭਾਵੇਂ ਕੋਈ ਆਤੰਕ ਤੋਂ ਡਰਦਾ ਤੇ ਗਵਾਹੀ ਦੇਵੇ ਚਾਹੇ ਨਾ ਦੇਵੇ।
ਬਾਬਾ ਜੀ, ਉਹ ਕਹਿ ਰਹੇ ਕਿ ਨਾਮ ਤੁਹਾਡੇ ਮੁੰਡਿਆਂ ਨੇ ਇੱਕ ਮੁੰਡੇ ਨੂੰ ਬੁਲਾ ਕੇ ਦਾਤਰ ਰੱਖਿਆ ਔਰ ਇਹ ਧੌਣ ਤੇ ਰੱਖਿਆ, ਫਿਰ ਉਹ ਕਹਿੰਦੇ ਲੱਤਾਂ ਵੱਢਣੀਆਂ, ਉਹ ਕੀ ਹੈ ਸਾਰਾ?
ਇਹ ਜਿਹੜਾ ਨਾ, ਇਹ ਜਦੋਂ ਅਸੀਂ ਗਏ ਆ ਥਾਣੇ, ਇਹ ਜਦੋਂ ਸਾਡੇ ਤੇ ਹਮਲਾ ਹੋ ਗਿਆ ਵਾ, ਦੂਜਾ ਵੀ ਹਮਲਾ ਕਰਦਾ, ਇਹ ਉਦੋਂ ਦੀ ਕਹਾਣੀ ਆ। ਇਹ ਨਾ ਨਰਿੰਦਰ ਸਿੰਘ ASI ਆ, ਉਹ ਬਾਅਦ ਚ ਆਇਆ। ਉਹਨੇ ਇਹ ਜਾ ਕੇ ਥਾਣੇ ਦੇ ਵਿੱਚ ਜਦੋਂ ਦੱਸਿਆ, ਮੈਂ ਕਿਹਾ ਵੀ ਜੇ ਦਾਤਰ ਮਾਰਿਆ ਤੇ ਲਿਆਓ। ਉਹਨੇ ਪੁਲਿਸ ਵਾਲਿਆਂ ਨੇ ਕਿਹਾ ਵੀ ਲਿਆਓ ਕਿਹਦੇ ਲਈ।
ਦਾਤਰ ਨਹੀਂ ਮਾਰਿਆ, ਉਹ ਕਹਿੰਦੇ ਦਾਤਰ ਰੱਖਿਆ ਪਹਿਲੇ ਰਾਤੀ।
ਨਾ ਨਾ ਨਾ, ਕੋਈ ਆਇਆ ਹੀ ਨਹੀਂ ਇੱਥੇ ਕੋਈ।
ਰਾਤੀ ਤੁਹਾਡੇ ਮੁੰਡੇ ਨੇ ਦਾਤਰ ਰੱਖਿਆ ਘਰ ਦੇ ਅੰਦਰ ਵਾੜ ਕੇ।
ਨਾ ਨਾ, ਕੋਈ ਉਹ ਘੱਲੋ, ਨਾ ਨਾ, ਉਹ ਘੱਲੋ। ਉਹ ਮੁੰਡੇ ਨੂੰ ਇਹਨਾਂ ਬੁਲਾਇਆ ਬਾਹਰ ਅੰਦਰੋਂ, ਕੁੜੀ ਸਾਡੀ ਨੇ ਬਾਹਰ ਸੱਦਿਆ ਉਹਨੂੰ, ਮੁੰਡੇ ਨੂੰ ਆਵਾਜ਼ ਫੇਰ ਕੇ ਭੇਜਿਆ ਵਾ। ਮੁੜ ਕੇ ਮੇਰਾ ਪੋਤਰਾ 6ਵੀਂ 7ਵੀਂ ਚ ਪੜ੍ਹਦਾ ਹੈ ਨਹੀਂ ਆ, ਉਹਨੇ ਮਹਾਂ ਇਹਨਾਂ ਦੇ ਨਾਲ ਘੁਲ ਕੇ ਵੀ ਮੇਰੇ ਪਾਪਾ ਨੂੰ ਛੱਡ ਦੋ, ਤੋੜ ਭੰਨ ਵੀ ਕੀਤੀ ਆ ਤੇ ਇੱਥੇ ਕੁੱਟਮਾਰ ਵੀ ਉਹਦੀ ਕੀਤੀ, ਜਿਹਦੇ ਦਰਮਿਆਨ ਉਹਦੇ ਸੱਟਾਂ ਲੱਗੀਆਂ, ਜਿਹਦੀ MLR gate ਹਕੀਮਾਂ 'ਚ ਆ।
ਤੇ ਜਿਹੜਾ ਸਵੇਰੇ ਕਹਿੰਦੇ ਕਿ ਨਾਮ ਦਾਤਰ ਮਾਰਿਆ ਜਿਹੜਾ, ਉਹ ਕਿੰਨੇ ਮਾਰਿਆ ਦਾਤਰ?
ਸਵੇਰੇ ਉਹ ਨਾ ਨਾ, ਉਹ ਬੇਨਤੀ ਇਹ ਆ ਵੀ ਮੈਂ 8 ਵਜੇ ਇੱਥੋਂ ਉੱਠਿਆ, ਰਾਤ ਅਸੀਂ 2:30 3 ਵੱਜ ਗਏ ਸਾਨੂੰ ਆਪਣੇ ਉਧਰ ਹਸਪਤਾਲ ਤੇ ਥਾਣੇ 'ਚ। ਜਦੋਂ ਅਸੀਂ ਇੱਥੇ ਆਏ ਮੈਂ ਸੌਂ ਗਿਆ। 8 ਕੁ ਵਜੇ ਉੱਠ ਕੇ ਤੇ ਮੈਂ ਚਲ ਗਿਆ ਆਪਣਾ ਦੁੱਧ ਲੈਣ। ਦੁੱਧ ਲੈਣ ਜਦੋਂ ਮੈਂ ਗਿਆ ਤੇ ਮੈਨੂੰ ਉੱਥੇ ਸਵਾਰੀਆਂ ਮਿਲ ਗਈਆਂ 20-20 ਰੁਪਏ ਦੀਆਂ, ਮੈਂ ਲਾਉਣ ਲੱਗ ਪਿਆ ਤਿੰਨ ਕੁ, ਕੋਈ ਅੱਧਾ ਪੌਣਾ ਘੰਟਾ ਲੱਗ ਗਿਆ। ਮੈਂ ਵਾਪਸ ਆਇਆ ਤੇ ਮੈਂ ਕੀ ਵੇਖਦਾ ਵਾਂ ਵੀ ਆਹ ਜਿਹੜਾ ਦੁਬਾਰਾ ਜਿਹੜਾ ਸਮਾਨ ਸਾਡਾ ਆਹ ਵੇਖੋ, ਆ ਅੰਦਰ ਨਵੀਂ ਫਰਿੱਜ ਆ, ਆ ਇੱਥੇ ਸ਼ੋਰੂਮ ਆ, ਆ ਸਾਡੇ ਮਹੱਲੇ 'ਚ ਹੀ ਸ਼ੀਸ਼ੂ ਪਾਲ ਦਾ, ਉਹਦੇ ਕੋਲ ਅਸੀਂ ਖਰੀਦੀ ਪਿਛਲੇ ਸਾਲ ਹੀ।
ਇੱਧਰ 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 ਆਓ। ਜਿਹੜਾ ਸਵੇਰੇ ਦਾਤਰ ਮਾਰਿਆ ਉਹ ਤੁਹਾਡੇ ਮੁੰਡੇ ਨੇ ਮਾਰਿਆ?
ਉਹ ਮਾਰ ਅਸੀਂ ਨਹੀਂ ਮਾਰਿਆ ਨਹੀਂ, ਕਿ ਸਾਨੂੰ ਨਹੀਂ ਪਤਾ ਉਹ ਕਿੰਨਾ।
ਕੌਣ ਵਿਅਕਤੀ ਮਾਰ ਗਿਆ ਫਿਰ?
ਅਸੀਂ ਤੁਹਾਡੇ ਸਾਹਮਣੇ ਬੈਠੇ, ਹੁਣ ਵੀ ਮੈਂ ਤੁਹਾਡੇ ਆਉਣ ਤੇ ਜਦੋਂ ਤੁਸੀਂ ਬਾਈਟ ਕਰ, ਉਹ ਝੂਠ ਬੋਲ ਰਿਹਾ ਆਪਣੇ ਆਪ ਛਪਾਉਣ ਲਈ, ਜਿਹੜਾ ਦੋ ਤਿੰਨ ਵਾਰੀ ਘਰ ਆਣ ਕੇ 452 ਲੱਗਣੀ, ਇਹਨੂੰ ਛਪਾਉਣ ਦੇ ਵਾਸਤੇ ਉਹ ਸਾਡੇ ਤੇ ਐਲੀਗੇਸ਼ਨ ਲਾ ਰਿਹਾ ਸਾਡੇ ਬੱਚਿਆਂ ਤੇ।
ਨਹੀਂ, ਉਹ ਕਹਿ ਰਹੇ ਕਿ ਨਾ ਤੁਹਾਡੇ ਮੁੰਡਿਆਂ ਨੇ ਮਾਰਿਆ।
ਰਾਤ ਹਰੀਪੁਰ ਛੋਟਾ ਜਿਹਾ ਦਾ ਝਗੜਾ ਸੀਗਾ, ਉਹ ਪਾਰਟੀਆਂ ਦਾ ਦਰਖਾਸਤ ਦੇ ਗਏ ਸੀ ਥਾਣੇ ਤੇ ਸਵੇਰੇ ਉਹਨਾਂ ਵਰੁਣ ਹੈਗਾ ਇੱਕ ਬੰਦਾ ਡਾਵਰ, ਉਹਦੇ ਘਰ ਕਦੇ ਆਏ, ਉਹਦੇ ਦਾਤਰ ਮਾਰੇ ਬਾਜੂ ਤੇ, ਵੀ ਖੱਬੀ ਬਾਂਹ ਤੇ ਵੱਜੀ ਹੈ ਤੇ ਦਾਖਲ ਹੈ ਗੁਰੂ ਨਾਨਕ ਹਸਪਤਾਲ। ਉਹਦਾ ਬਿਆਨ ਲਿਖ ਰਹੇ ਤੇ ਬਾਕੀ ਵੈਰੀਫਾਈ ਕਰਕੇ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਨਹੀਂ, ਰਾਤ ਦੀ ਗੱਲ ਆ, ਰਾਤ ਕਾਰਵਾਈ ਨਹੀਂ ਕੀਤੀ ਗਈ ਪੁਲਿਸ ਕੋਲ?
ਰਾਤ ਨੂੰ ਥਾਣੇ ਕੋਈ ਹੋਰ ਦਰਖਾਸਤ ਸੀ, ਸਵੇਰੇ ਝਗੜਾ ਹੋਇਆ ਜੀ ਜ਼ਿਆਦਾ ਦਾਖਲ।
ਨਹੀਂ, ਰਾਤ ਤੋੜ ਭੰਨ ਰਾਤ ਹੀ ਹੋਈ ਹੈ ਕਹਿੰਦੇ।
ਸਰ, ਇਹ ਲੜਾਈ ਦੇ ਵਿੱਚ ਕਿੰਨੇ ਜਣੇ ਜ਼ਖਮੀ ਹੋਏ ਆ ਜੀ?
ਪਹਿਲਾਂ ਤਾਂ ਇੱਕੋ ਜ਼ਖਮੀ ਹੈ ਜੀ ਗੁਰੂ ਨਾਨਕ ਹਸਪਤਾਲ, ਉਹਦੇ ਬਿਆਨ ਲਿਖੇ।
ਸਰ, ਗੁੰਡਾਗਰਦੀ ਕਿਹਨਾਂ ਦੇ ਵੱਲੋਂ ਕੀਤੀ ਗਈ ਹੈ?
ਉਹ ਸਾਰੀ ਜਾਂਚ ਦਾ ਵਿਸ਼ਾ ਕਰਕੇ ਸਾਰੇ ਦੇਖਦੇ ਹਾਂ।
ਕਾਰਵਾਈ ਕੀਤੀ ਜਾ ਰਹੀ ਹੈ ਜੀ ਹੁਣ?
ਹਾਂਜੀ।
ਠੀਕ।